ਕਿੰਨਾ ਬੁਰਾ ਹਾਲ ਹੈ ਗਲੀ ਚੋਂ, ਦੱਸੋ।
ਦੂਜਾ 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 ਕੰਮ,
ਸਾਡੇ ਲੋਕ ਮਰੀ ਜਾਂਦੇ, ਅਸੀਂ ਦੂਸਰਾ ਦੂਸਰਾ ਕੰਮ ਹੋਰ ਤੁਸੀਂ ਕਾਂਗਰਸ ਨੂੰ ਪਾਉਣੇ, ਮੈਨੂੰ ਪਤਾ। ਤੁਸੀਂ ਆਪਦੇ ਲੀਡਰ ਨੂੰ ਜਾਂ ਮੇਰੀ ਗੱਡੀ ਮੂਹਰੇ ਖੜੀ ਹੈ।
ਕਾਂਗਰਸੀ ਨਾ ਐਮਐਲਏ ਜਾਊਂਗਾ, ਮੰਡੀਆਂ ਦੇ ਨਾਲ ਜਾ ਕੇ ਉਹਨਾਂ ਨੂੰ ਦੁੱਖ ਸੁੱਖ ਵੀ ਕਰੂੰਗਾ। ਅਗਲੀਆਂ ਰਣਨੀਤੀਆਂ ਬਣਾਵਾਂਗੇ ਅਗਲੇ ਪਲਾਨ ਦੀਆਂ।
ਮੌੜ ਮੰਡੀ ਦੇ ਲੋਕ ਸੀਵਰੇਜ ਦੇ ਗੰਦੇ ਪਾਣੀ ਤੋਂ ਪਿਛਲੇ ਕਰੀਬ ਪੈਂਤੀ ਸਾਲਾਂ ਤੋਂ ਪਰੇਸ਼ਾਨ ਹਨ ਅਤੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਪਰੇਸ਼ਾਨੀ ਨੂੰ ਲੈ ਕੇ ਲੋਕਾਂ ਦਾ ਉਸ ਸਮੇਂ ਭਾਰੀ ਗੁੱਸਾ ਫੁੱਟ ਗਿਆ, ਜਦ ਇੱਥੇ ਪਹੁੰਚੇ ਹਲਕਾ ਵਿਧਾਇਕ ਦੀ ਗੱਡੀ ਨੂੰ ਸਥਾਨਕ ਲੋਕਾਂ ਨੇ ਘੇਰਾ ਪਾ ਲਿਆ ਅਤੇ ਕਾਫੀ ਸਮਾਂ ਵਿਧਾਇਕ ਨੂੰ ਗੱਡੀ ਚੋਂ ਨਿਕਲਣ ਹੀ ਨਹੀਂ ਦਿੱਤਾ। ਆਖਰਕਾਰ ਐਮਐਲਏ ਨੂੰ ਪੁਲਿਸ ਦਾ ਸਹਾਰਾ ਲੈਣਾ ਪਿਆ ਅਤੇ ਜਿਵੇਂ ਹੀ ਉਹ ਗੱਡੀ ਚੋਂ ਬਾਹਰ ਆਏ ਤਾਂ ਲੋਕਾਂ ਦੇ ਸਵਾਲਾਂ ਦੀਆਂ ਝੜੀਆਂ ਲੱਗ ਗਈਆਂ।
ਤੇ ਹਾਲ ਤੁਸੀਂ ਦੇਖ ਹੀ ਰਹੇ ਹੋ, ਦਿਨੋਂ ਦਿਨ ਪਾਣੀ ਵੱਧਦਾ ਜਾ ਰਿਹਾ ਹੈ। ਧਰਨੇ ਤੋਂ ਇਲਾਵਾ ਵੀ ਕੋਈ ਹੱਲ ਨਹੀਂ ਹੋਇਆ। ਸਾਡੇ ਹਰ ਵਾਰ ਦਾ ਤਿਉਹਾਰ ਇਹ ਖਤਮ ਕਰ ਦਿੰਦੇ ਨੇ। ਰੱਖੜੀ ਤਿਉਹਾਰ ਆਇਆ, ਦੇਖੋ ਲੋਕਾਂ ਨੂੰ ਟੱਪਣ ਨੂੰ ਥਾਂ ਨਹੀਂ ਹੈਗੀ। ਪਾਣੀ ਦੇ ਤੁਸੀਂ ਦਿਖਾ ਸਕਦੇ ਹੋ ਵੀ ਕਿੰਨਾ ਕਿੰਨਾ ਪਾਣੀ ਖੜਾ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਹੱਲ ਕਰੋ, ਸਾਡੀਆਂ ਦੁਕਾਨਾਂ ਦਾ ਜਿਹੜਾ ਕਿਰਾਇਆ ਨਿਕਲ ਸਕੇ, ਸਾਡੇ ਬੱਚਿਆਂ ਦਾ ਜਿਹੜਾ ਮਤਲਬ ਰੋਟੀ ਦਾ ਹ- ਹੱਲ ਹੈ ਉਹ ਹੋ ਸਕੇ। ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਪ੍ਰਸ਼ਾਸਨ ਨੂੰ ਸਾਡਾ ਇਹ ਪ੍ਰੋਪਰ ਹੱਲ ਕਰਨ। ਮਿਲੇ ਆ ਜੀ, ਦਫ਼ਤਰ 'ਚ ਵੀ ਗਏ ਆ, ਧਰਨਾ ਵੀ ਲਾਇਆ, ਸਭ ਕੁਝ ਕੀਤਾ ਹੈ, ਪਰ ਕਿਤੇ ਕੋਈ ਹੱਲ ਨਹੀਂ ਹੋਇਆ। ਪਾਣੀ ਤੋਂ ਵੱਧਦਾ ਹੀ ਜਾ ਰਿਹਾ। ਨਹੀਂ ਅੱਕੇ ਹੋਣ ਸਾਨੂੰ ਫੇਰ ਸਾਨੂੰ ਤੇ ਕੈਂਚੀਆਂ ਤੇ ਧਰਨਾ ਲਾਉਣਾ ਪਊਗਾ, ਸਾਨੂੰ ਰੋਡ ਬੰਦ ਕਰਨਾ ਪਊਗਾ। ਅਸੀਂ ਚਾਹੁੰਦੇ ਹਾਂ ਉੱਥੇ ਨਾ ਸਾਨੂੰ ਇਹ ਚੀਜ਼ ਕਰਨੀ ਪਵੇ। ਉਸ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਉਹਦਾ ਹੱਲ ਕਰਨ।
ਹਰ ਇੱਕ ਦਾ ਇੱਕ ਰਾਹ ਹੁੰਦਾ, ਇੱਕ ਪਲੇਟਫਾਰਮ ਹੁੰਦਾ ਔਰ ਮੈਂ ਪਲੇਟਫਾਰਮ ਤੇ ਕੰਮ ਕਰਦਾ। ਇਹ ਹੁੱਲੜਬਾਜ਼ੀ ਚੰਗੀ ਗੱਲ ਨਹੀਂ ਕਿ ਗੱਡੀ ਮੂਹਰੇ ਆ ਕੇ ਤੁਸੀਂ ਖੜੋ।
ਨਹੀਂ, ਗੱਡੀ ਥੋੜੀ ਕਲੀਅਰ ਹੈ।
ਨਾ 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 ਨਾ, ਚੰਗੀ ਗੱਲ ਨਹੀਂ ਗੱਡੀ ਮੂਹਰੇ ਆ ਕੇ ਖੜੋ। ਕਿਸੇ ਪਲੇਟਫਾਰਮ ਤੇ ਗੱਲ ਕਰਨੀ ਹੈ ਤਾਂ ਮੈਂ ਇੱਕ ਇੱਕ ਪੁਆਇੰਟ ਤੇ ਗੱਲ ਕਰ ਲੂੰਗਾ। ਜਿੱਥੇ ਵੀ ਰੱਖਣਾ ਤੁਸੀਂ ਰੱਖ ਲਓ। ਸੀਵਰੇਜ ਤੁਹਾਡਾ ਕੰਪਲੀਟ ਹੋ ਗਿਆ। ਜਲਦੀ ਇੱਕੀ ਕਰੋੜ ਨੱਬੇ ਲੱਖ ਰੁਪਏ ਦੀ ਗ੍ਰਾਂਟ ਹੋਰ ਆ ਗਈ ਹੈ ਪੀਣ ਵਾਲੇ ਪਾਣੀ ਦੀ, ਤੁਹਾਡਾ ਉਹ ਸਾਫ਼ ਕਰਾ ਰਹੇ ਹਾਂ, ਠੀਕ ਹੈ। ਅਗਲੀ ਗੱਲ, ਚਾਰ ਕਰੋੜ ਤੇ ਬਾਹਠ ਲੱਖ ਰੁਪਈਆ ਤੁਹਾਡਾ ਸੜਕਾਂ ਦਾ ਮਨਜ਼ੂਰ ਹੋ ਗਿਆ, ਜਿਹਦੇ ਟੈਂਡਰ ਲੱਗ ਕਾਲ ਹੋ ਗਏ ਨੇ। ਇਹ ਤੋਂ ਬਾਅਦ ਤਿੰਨ ਕਰੋੜ ਅਸੀਂ ਹੋਰ ਮੰਗ ਕੀਤੀ ਹੋਈ ਆ ਹੋਰ ਪੈਸੇ ਵਾਸਤੇ। ਹੁੱਲੜਬਾਜੀ ਕਰਨੀ ਆ ਹੁੱਲੜਬਾਜੀ ਕਰ ਲਓ, ਜਾਂ ਜਵਾਬ ਕਰਨਾ ਕਾਂਗਰਸ ਦਾ ਲਿਆਓ ਤੁਸੀਂ ਜਾ ਕੇ ਆਪਦਾ। ਪਰ ਬਿਨਾਂ ਦੇ ਡਰਾਮੇ ਲਾ ਕੇ ਅਸੀਂ ਧਰਨੇ ਤੇ ਬਹਿ ਗਏ ਜੀ, ਅਸੀਂ ਵਰਤ ਰੱਖ ਲਿਆ ਜੀ, ਅਸੀਂ ਰੋਜ਼ ਦੇ ਡਰਾਮਿਆਂ ਨੂੰ ਖਤਮ ਕਰੋ ਮੇਰੇ ਵੀਰ। ਮੇਰਾ ਤਰਕ ਨਾਲ ਗੱਲ ਕਰੋ ਮੁੱਦੇ ਦੇ ਉੱਤੇ, ਚਾਹੇ ਅਕਾਲੀ ਦਲ ਦੇ ਆ ਜਾਓ, ਚਾਹੇ ਕਾਂਗਰਸ ਦੇ ਆ ਜਾਓ। ਪੰਜਾਹ ਕਰੋੜ ਦੇ ਲਗਭਗ ਕੰਮ ਮੰਡੀ ਦੇ ਵਿੱਚ, ਪੰਜਾਹ ਕਰੋੜ ਦੇ ਕੰਮ ਮੰਡੀ 'ਚ ਹੋਣ ਜਾ ਰਿਹਾ। ਇਤਿਹਾਸ ਗਵਾਹ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਆਇਆ ਇਹਨਾਂ ਪੈਸਾ। ਕਰੋ ਗੱਲ।
ਨਾ।
ਹਰ ਸਾਲ ਸੇਖੋਂ ਸਾਹਿਬ ਤੁਹਾਡੇ ਮਰ ਵਰਤ ਨਾ ਨਾ ਤੁਹਾਡੇ ਵਰਤ ਤੁਹਾਡੇ ਤੁਹਾਡੇ ਵਰਤ ਤੁਹਾਡੇ ਵਰਤ ਤੇ ਬਹਿਣ ਨਾਲ ਤਾਂ ਨਹੀਂ ਕੰਮ ਹੋ ਰਹੇ।
ਇੱਕ ਮਿੰਟ। ਤੁਸੀਂ ਗੱਲ ਪੂਰੀ, ਇੱਕ ਮਿੰਟ ਯਾਰ, ਕਿਸੇ ਨੇ ਨਹੀਂ ਬੋਲਣਾ ਨਾ ਅਸੀਂ ਕੋਈ।
ਮੈਨੂੰ ਇਹ ਦੱਸੋ, ਇੱਕ ਮਿੰਟ, ਤੁਸੀਂ ਰਸਤਾ ਘੇਰਿਆ ਮੇਰਾ ਆ ਕੇ। ਇੱਕ ਲੀਡਰ ਮੈਂ ਵੀ ਆ, ਮੈਂ ਵੀ ਮੁੱਦਿਆਂ ਤੇ ਬੋਲਦਾ, ਪਰ ਮੁੱਦਾ ਇਹ ਨਹੀਂ ਹੁੰਦਾ।
ਤੁਸੀਂ ਗੱਲ ਪੂਰੀ ਕਰ
ਔਰ ਮੇਰੀ ਗੱਲ ਤੈਨੂੰ ਰਾਜਨੀਤੀ ਕਾਕਾ ਕਰਨੀ ਨਹੀਂ ਆਉਂਦੀ, ਤੈਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ।
ਹੋ ਗਈ ਗੱਲ। ਮੈਂ ਬਹੁਤ ਤਮੀਜ਼ ਨਾਲ ਗੱਲ ਕਰ ਰਿਹਾ, ਗੱਲ ਹੋ ਮੈਂ ਤਾਂ ਮੈਂ ਤਾਂ ਬੋਲੀ ਮੈਂ ਤਾਂ ਬੋਲੀ।
ਠੀਕ ਆ, ਆਹ ਗੱਲ ਸਹੀ ਨਹੀਂ ਨਾ, ਰਸਤੇ 'ਚ ਆ ਕੇ ਖੜਨਾ ਇਹ ਇਹ ਬਿਲਕੁਲ ਹੀ ਗਲਤ ਹੈ।
ਤੁਸੀਂ ਜਦੋਂ ਗੱਲ ਪੂਰੀ ਕਰ ਲਈ ਉਦੋਂ ਦੱਸ ਦਿਓ। ਮੈਂ ਮਿੰਟ ਦੋ ਲੈਣੇ ਆ, ਮਿੰਟ ਦੋ ਲੈਣੇ ਆ।
ਮੈਂ ਤੈਨੂੰ ਜਵਾਬ ਦੇਵਾਂ, ਹੁੰਦਾ ਕੌਣ ਆ? ਹਲਕਾ ਇੰਚਾਰਜ ਦੱਸ।
ਲੋਕਾਂ ਨੂੰ ਦੇ ਦਿਓ। ਇੱਕ ਮਿੰਟ, ਹਾਂ, ਇੱਕ ਮਿੰਟ।
ਮੈਂ ਪਬਲਿਕ ਨੂੰ ਜਵਾਬ ਪਬਲਿਕ ਨੂੰ ਜਵਾਬ ਮੈਂ ਪਬਲਿਕ ਨੂੰ ਜਵਾਬ ਦਿਆਂਗਾ, ਮੈਂ ਪਬਲਿਕ ਨੂੰ ਜਵਾਬ ਦਿਆਂਗਾ, ਮੈਂ ਪਬਲਿਕ ਨੂੰ।
ਇੱਧਰ ਦੀ ਆਇਓ, ਆ ਸੜਕਾਂ ਦੇ।
ਆਹ ਡਰਾਮੇ ਕਾਂਗਰਸੀਓ ਬੰਦ ਕਰੋ। ਉੱਥੋਂ ਤੁਸੀਂ ਕਰਿਆ ਕੀ ਹੈ ਹੁਣ ਤੱਕ? ਦੱਸੋ, ਅੱਜ ਤੱਕ ਕਰਿਆ ਦਿੱਤਾ ਕੀ ਹੈ ਮੰਡੀ ਨੂੰ? ਮੰਡੀ ਨੂੰ ਦਿੱਤਾ ਕੀ ਹੈ?
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।